ਇਸ ਪਵਿੱਤਰ ਨਗਰੀ ਇਸ ਇਨਕਲਾਬੀ ਧਰਤੀ ਤੇ ਆ ਕੇ ਬਹੁਤ ਮਨ ਨੂੰ ਸਕੂਨ ਮਿਲਿਆ ਕਿ ਜਿਹੜੇ ਇਸ ਪਵਿੱਤਰ ਨਗਰੀ ਦੇ ਇਨਕਲਾਬੀ ਲੋਕ ਨੇ ਉਹਨਾਂ ਨੇ ਜੋ ਪਿਆਰ ਸਤਕਾਰ ਮਾਨ ਸਤਕਾਰ ਆਪਣੇ ਘਰਾਂ ਚੋਂ ਮਕਾਨਾਂ ਚੋਂ ਦੁਕਾਨਾਂ ਚੋਂ ਨਿਕਲ ਕੇ ਬੱਚਿਆਂ ਸਮੇਤ ਜਿੰਨਾ ਮਾਨ ਸਨਮਾਨ ਦਿੱਤਾ ਹੈ ਮੈਂ ਕਈ ਜਨਮ ਤੱਕ ਇਸ ਕਰਜ਼ੇ ਦਾ ਮੈਂ ਰਿੜੀ ਰਹੂੰਗਾ ਇੱਕ ਵਾਰ ਮੈਂ ਕਹਿੰਦੀ ਚੋਣਾ ਅੱਜ ਮੈਂ ਗੁਰਦਾਸਪੁਰ ਵੀ ਗਿਆ ਸੀ ਉੱਥੇ ਵੀ ਇਹੀ ਹਾਲ ਸੀ ਉੱਥੇ ਰੈਲੀ ਸੀ ਇੱਥੇ ਰੋਡ ਸ਼ੋਅ ਹੈ ਕਿ ਮਾਝੇ ਨੇ ਇਸ ਵਾਰ ਮਨ ਬਣਾ ਰੱਖਿਆ ਤੇ ਮਾਝੇ ਵਾਲੇ ਜਦੋਂ ਮਨ ਬਣਾ ਲੈਂਦੇ ਨੇ ਤਾਰਨਾ ਕੀ ਯਾਰ ਫਿਰ ਬਦਲਦੇ ਨਹੀਂ ਹੈਗੇ ਜਦੋਂ ਇੱਕ ਵਾਰੀ ਬਣ ਗਿਆ ਬਣ ਗਿਆ ਵਸੇ ਤਾ ਜਾ ਕੇ ਦੇਖ ਲਿਆ ਜਿਹੜਾ ਵਧੀਆ ਤੇਲ ਹੀ ਹੁੰਦਾ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਕਿੰਨਾ ਕੁ ਤੇਲ ਨਿਕਲੂ ਮੈਂ ਦੇਖ ਲਿਆ ਇਹ ਤਾਂ ਤੇਲ ਨਾਲ ਭਰਿਆ ਪਿਆ ਵਈ ਢੇਰ ਆਪਣਾ ਪਹਿਲੇ ਪਹਿਲੇ ਓਵਰ ਚ ਹੀ ਪਤਾ ਲੱਗ ਜਾਂਦਾ ਪਿੱਚ ਕਿਹੋ ਜਿਹਾ ਕਿੰਨੇ ਘਰਾਂ ਵੰਣਗੇ ਤੁਸੀਂ ਤਾਂ ਪਹਿਲੇ ਓਵਰ ਚ ਛੱਕੇ ਚੌਕੇ ਲਾਈ ਜਾਂਦੇ ਹੋ ਲੈਂ ਕਰਦੇ ਆਂ ਕੰਮ ਕਰਦੇ ਆਂ 20 ਸੈਕਿੰਡ ਤੁਹਾਨੂੰ ਦੇ ਦੇਣੇ ਆ ਤੁਹਾਡੇ ਜਿਹੜੇ ਪੜਾਅਸ ਬਹੁਤ ਐ ਲੈ ਤੁਸੀਂ ਚੀਕਾਂ ਮਾਰ ਲਓ ਚਾਹੇ ਰੌਲਾ ਪਾ ਲਓ ਚਾਹੇ ਨਾਰੇ ਲਾ ਲਓ ਲੈ 20 ਸੈਕਿੰਡ ਮੈਂ ਇਕ ਤੁਹਾਡੇ ਵੱਲ ਨੂੰ ਬਈ ਲੋਕਾਂ ਨੂੰ ਵੀ ਬੋਲਣ ਦਾ ਮੌਕਾ ਮਿਲਣਾ ਚਾਹੀਦਾ ਹੈ ਇਹ 70 ਸਾਲ ਦੀ ਬੜਾਸ ਹੈ 70 ਸਾਲ ਦੀ ਇਹ ਬੜਾਸ ਬਹੁਤ ਇਕੱਠੀ ਪਈ ਪਈ ਆ ਕਈ ਪੀੜ੍ਹੀਆਂ ਦੀ ਸਵਾਗਤ ਆਪਾਂ ਇਕੱਠੇ ਹੋ ਕੇ ਨਵੀਂ ਕਹਾਣੀ ਲਿਖੀਏ ਕੁਲਦੀਪ ਢਾਲੀਵਾਲ ਤੁਹਾਡੇ ਕੈਂਡੀਡੇਟ ਨੇ ਮੰਤਰੀ ਨੇ ਔਰ ਮੰਤਰੀ ਦੇ ਤੌਰ ਤੇ ਕੰਮ ਕੀਤੇ 10000 ਤੋਂ ਵੱਧ ਏਕੜ ਜ਼ਮੀਨ ਜਿਹੜੀ ਵੱਡੇ ਵੱਡਿਆਂ ਨੇ ਰਸੂਖਦਾਰਾਂ ਨੇ ਦੱਬੀ ਹੋਈ ਸੀ ਉਹ ਛਡਾਈ ਇਹਨਾਂ ਨੇ 10000 ਏਕੜ ਕਿ ਮੈਂ ਤਾਂ ਉੱਥੇ ਦੇਖਿਆ ਉੱਥੇ ਐਡ ਐਡ ਸਰਾਣੇ ਬੈਠੇ ਆ ਔਰ ਕਈ ਕਈ ਥੱਲਾਂ ਤੋਂ ਉੱਥੇ ਹੀ ਬੈਠੇ ਆ ਨੂੰ ਕਰਨੇ ਤਾਂ ਬਿਨਾ ਮਾਈਕ ਤੋਂ ਬੋਲਦੇ ਆਕਰ ਉੱਥੇ ਨਾ ਇਹਨੇ ਫੋਟੋ ਚ ਲੁਕਣਾ ਕਿਤੇ ਕੱਦ ਲੰਬਾ ਸੋ ਕੁਲਦੀਪ ਧਾਲੀਆ ਅੰਮ੍ਰਿਤਸਰ ਦੀ ਆਵਾਜ਼ ਬਣ ਕੇ ਜਦੋਂ ਜਾਊਗਾ ਕਿਉਂਕਿ ਵਿਧਾਨ ਸਭਾ ਚ ਬੋਲਣ ਦਾ ਤਜਰਬਾ ਹੋ ਗਿਆ ਅਫਸਰਾਂ ਨਾਲ ਕਿਵੇਂ ਗੱਲ ਕਰਨੀ ਹੈ ਕੰਮ ਅਫਸਰ ਤੋਂ ਕੰਮ ਕਿਵੇਂ ਲੈਣਾ ਇਹ ਵੀ ਤਜਰਬਾ ਹੋ ਗਿਆ ਸੋ ਇਸੇ ਕਰਕੇ ਅਸੀਂ ਚੁਣਿਆ ਕਿ ਕੁਲਦੀਪ ਢਾਲੀਵਾਲ ਨੂੰ ਭਾਰਤ ਦੀ ਸੰਸਦ ਚ ਭੇਜੀਏ ਦੇਖੋ ਮੈਂ ਕੱਲਾ ਲੜੀ ਜਾਣਾ ਸੁਪਰੀਮ ਕੋਰਟ ਚ ਮੈਨੂੰ ਕੱਲੇ ਨੂੰ ਲੜਨਾ ਪੈ ਰਿਹਾ ਹੈ ਗਵਰਨਰ ਨਾਲ ਮੈਨੂੰ ਕੱਲੇ ਨੂੰ ਲੜਨਾ ਪੈ ਰਿਹਾ ਹੈ ਭਾਜਪਾ ਨਾਲ ਮੈਨੂੰ ਕੱਲੇ ਨੂੰ ਲੜਨਾ ਪੈ ਰਿਹਾ ਹੈ ਕਾਂਗਰਸ ਵਾਲੇ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਦਿਨ ਰਾਤ ਪਰ ਮੈਨੂੰ 13 ਹੱਥ ਜਿਹੜੇ ਕਿ ਮੁਠੀ ਬੰਦ ਕਰਕੇ ਇਨਕਲਾਬ ਦਾ ਨਾਰਾ ਬੰਨ ਤੇ 13 ਜ਼ੁਬਾਨਾਂ ਜਿਹੜੀਆਂ ਪਾਰਲੀਮੈਂਟ ਚ ਮੇਰੀ ਆਵਾਜ਼ ਬੰਨ ਲੈ 13 ਜ਼ੀਰੋ ਕਰ ਦਿਓ ਉਸ ਤੋਂ ਬਾਅਦ 3 ਸਾਲ ਤੁਸੀਂ ਨਜ਼ਾਰੇ ਦੇਖੋ ਫਿਰ ਪੰਜਾਬ ਗਵਰਨਮੈਂਟ ਕਿਵੇਂ ਕਰਦੀ ਹੈ ਫਿਰ ਕਿਵੇਂ ਕੰਮ ਕਰਦੀ ਹੈ ਕਿਉਂਕਿ ਜਿਹੜੇ ਰੌਲਾ ਜਾ ਪਾਉਂਦੇ ਨੇ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ ਜਿਹੜੇ ਰੌਲਾ ਜਾ ਪਾਉਂਦੇ ਨੇ ਉਹਨਾਂ ਦੇ ਮੂੰਹ ਮੈਂ ਨਹੀਂ ਬੰਦ ਕਰਾ ਸਕਦਾ ਝਾੜੂ ਵਾਲਾ ਬਟਨ ਦਬ ਕੇ ਤੁਸੀਂ ਬੰਦ ਕਰਾ ਸਕਦੇ ਹੋ 20 ਸੈਕਿੰਡ ਹੋਰ ਲੈਣੇ अरविंद केजरीवाल जी नु ਇਹਨਾਂ ਨੇ ਜੇਲ੍ਹ ਚ ਕਰਤਾ ਕਿ ਉਹ ਪ੍ਰਚਾਰ ਨਾ ਕਰ ਸਕੇ ਪਰ ਇਹਨਾਂ ਨੂੰ ਪਤਾ ਨਹੀਂ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ केजरीवाल ਇੱਕ ਸੋਚ ਦਾ ਨਾਮ ਹੈ ਵਿਅਕਤੀ ਦਾ ਨਾਮ ਨਹੀਂ केजरीवाल ਨੂੰ ਤਾਂ ਅੰਦਰ ਕਰ ਲੋਂਗੇ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ ਆ ਜਿਹੜੇ ਘਰ ਘਰ केजरीवाल ਪੈਦਾ ਹੋਗੇ ਉਹਨਾਂ ਦਾ ਕੀ ਕਰੋਗੇ ਇਮਾਨਦਾਰੀ ਪਾਰਦਰਸ਼ਤਾ ਆਹੀ ਫਿਰਦੇ ਆ ਮੋਦੀ ਸਾਹਿਬ ਗਰੰਟੀਆਂ ਕਹਿੰਦੇ ਗਰੰਟੀਆਂ ਤਾਂ ਅਸੀਂ ਕਹਿੰਦੇ ਹੁੰਦੇ ਸੀ ਇਹ ਤਾਂ ਸੰਕਲਪ ਪੱਤਰ ਕਹਿੰਦੇ ਹੁੰਦੇ ਸੀ ਉਹਨੂੰ ਕੋਸ਼ਨਾ ਪੱਤਰ ਮੈਨੀਫੈਸਟੋ ਉਹਨੂੰ ਗਾਰੰਟੀਆਂ ਕਹਿਣ ਲੱਗੇ ਮੋਦੀ ਕੀ ਗਾਰੰਟੀ ਝੂਠ ਬੋਲਣ ਦੀ ਗਾਰੰਟੀ ਆਪਦੇ ਆਉਣ ਦੀ ਗਾਰੰਟੀ ਹੈ ਨਹੀਂ ਇੰਨੀਆਂ ਗਾਰੰਟੀਆਂ ਦੇਈ ਜਾਂਦੇ ਆ ਆਪਾਂ ਹੋਵਾਂਗੇ ਜੂਨ ਚ 4 ਜੂਨ ਨੂੰ ਦੇਖੋ ਪਹਿਲੇ ਦੇ ਪਹਿਲੇ ਗੇਟ 'ਚੀ ਕੱਲ ਪਰਸੋਂ ਜਿਹੜਾ ਭਾਸ਼ਣ ਬਦਲ ਗਿਆ ਪ੍ਰਧਾਨ ਮੰਤਰੀ ਦਾ ਕਿ ਪਹਿਲੇ ਗੇੜ ਜਿਹੜੀਆਂ ਵੋਟਾਂ ਪਈਆਂ 102 ਸੀਟਾਂ ਤੇ ਉਹ ਚੋ 30 32 ਹੋਏ ਆ ਰਹੀਆਂ 60 70 ਇੰਡੀਆ ਗਠਬੰਧਨ ਨੂੰ ਆ ਰਹੀਆਂ ਨੇ 60 70 ਹੁਣ ਕੱਲ ਨੂੰ ਪਹਿਣ ਗਿਆ 80 ਤੋਂ ਉੱਪਰ ਕੱਲ ਨੂੰ ਪਹਿਣ ਗਿਆ 80 ਚੋਂ ਪਹਿਲੀ ਆ ਗਿਆ ਕਿ 50 ਤੋਂ ਉੱਪਰ ਫੇਰ ਆ ਰਹੀਆਂ ਨੇ 80 ਤੋਂ ਤਾਈਓ ਬਦਲ ਗਿਆ ਤਾਈਓ ਹੁਣ 400 ਪਾਰ ਨਹੀਂ ਕਹਿੰਦੇ ਹੁਣ ਸਥਿਰ ਸਰਕਾਰ ਸਥਿਰ ਸਰਕਾਰ ਕਹਿਣ ਲੱਗ ਗਏ ਤੇ ਨਾਲੇ ਅਸੀਂ ਧਰਮ ਜਾਤੀ ਤੇ ਅਸੀਂ ਨਫਰਤ ਦੀ ਰਾਜਨੀਤੀ ਨਹੀਂ ਕਰਦੇ ਮਤਲਬ ਦੇਸ਼ ਦਾ ਪ੍ਰਧਾਨ ਮੰਤਰੀ 10 ਸਾਲਾਂ ਬਾਅਦ ਜਦੋਂ ਇੰਨਾ ਮੰਡਟ ਵੱਡਾ ਹੋਵੇ ਇੰਨਾ ਫਤਵਾ ਵੱਡਾ ਹੋਵੇ ਕੋਈ ਕੰਮ ਕਰਨ ਤੋਂ ਰੋਕਣ ਵਾਲਾ ਨਾ ਹੋਵੇ ਜੋ ਮਰਜ਼ੀ ਕਰੋ ਕੰਮ ਕਰੋ ਕਾਨੂੰਨ ਬਣਾ ਲੇ ਜੋ ਮਰਜ਼ੀ ਬਣਾ ਲੇ ਤੇ 10 ਸਾਲਾਂ ਬਾਅਦ ਵੀ ਤੁਸੀਂ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗ ਰਹੇ ਹੋ ਯਾਰ ਸ਼ਰਮ ਦੀ ਗੱਲ ਹੈ ਦੇਸ਼ ਦਾ ਪ੍ਰਧਾਨ ਮੰਤਰੀ ਮੰਗਲ ਸੂਤਰ ਦੀਆਂ ਗੱਲਾਂ ਕਰ ਰਿਹਾ ਸੁਬੀਰੋ ਇਹ ਗੈ ਗਲਤ ਗੱਲ ਹੈ ਨਫ਼ਰਤ ਦੀ ਰਾਜਨੀਤੀ ਅਸੀਂ ਨਹੀਂ ਕਰਦੇ ਅਸੀਂ ਤਾਂ ਸਕੂਲਾਂ ਦੀ ਗੱਲ ਕਰਾਂਗੇ ਅਸੀਂ ਤਾਂ ਹਸਤੜਾਂ ਦੀ ਗੱਲ ਕਰਾਂਗੇ ਅਸੀਂ ਬਿਜਲੀ ਦੀ ਗੱਲ ਕਰਾਂਗੇ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਾਂਗੇ ਅਸੀਂ ਵਪਾਰੀ ਦੀ ਗੱਲ ਕਰਾਂਗੇ ਅਸੀਂ ਮਜ਼ਦੂਰ ਦੀ ਗੱਲ ਕਰਾਂਗੇ ਅਸੀਂ ਦੁਕਾਨਦਾਰ ਦੀ ਗੱਲ ਕਰਾਂਗੇ ਉਹ ਗੱਲ ਕਰੋ ਨਾ ਉਹ ਤਾਂ ਕਰਦੇ ਨਹੀਂ ਹੋਰ ਹੀ ਕੁਝ ਕਹੀ ਜਾਂਦੇ ਆ ਲੋਕਾਂ ਨੂੰ ੜਕਾਉਣ ਨੂੰ ਬਸ ਲੜਾਉਣ ਨੂੰ ਇਹ ਗੱਲ ਹੈ ਕੋਈ ਬੜੀ ਸ਼ਰਮ ਦੀ ਗੱਲ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਇਹੋ ਜਿਹੇ ਬਿਆਨ ਦੇ ਰਿਹਾ ਪੂਰੀ ਦੁਨੀਆ ਥੂ ਥੂ ਹੋ ਰਹੀ ਹੈ ਸਵਾਹ ਆਪਾਂ ਇਕੱਠੇ ਹੋ ਕੇ ਨਵੀਂ ਕਹਾਣੀ ਲਿਖੀਏ ਦੇਸ਼ ਨੂੰ ਬਚਾ ਲਈਏ ਸੰਵਿਧਾਨ ਨੂੰ ਬਚਾ ਲਈਏ ਬਾਬਾ ਸਾਹਿਬ ਮੇਦਕਰ ਦਾ ਲਿਖਿਆ ਹੋਇਆ ਸੰਵਿਧਾਨ ਹੈ ਉਹਨੂੰ ਖਤਰਾ ਹੈ ਉਹਨੂੰ ਬਦਲ ਦੇਣਗੇ ਇਹ ਇਹ ਰਾਸ਼ਟਰਪਤੀ ਬਣੂਗਾ ਪੂਤਨ ਵਾਂਗੂ ਰਸ਼ੀਆ ਦਾ ਜਿਹੜਾ ਰਾਸ਼ਟਰਪਤੀ ਪੂਤਨ ਵੋਟਾਂ ਨਹੀਂ ਪੈਂਦਿੰਦਾ ਜੇ ਪੈਂਦੀਆਂ ਵੀ ਨੇ ਉਸੇ ਨੂੰ ਹੀ ਪੈਂਦੀਆਂ ਨੇ ਬਸ ਹੋਰ ਕਿਸੇ ਨੂੰ ਨਹੀਂ ਪੈ ਸਕਦੀਆਂ ਚਾ 2040 ਤੱਕ ਪਰਦਾ ਰਾਸ਼ਟਰਪਤੀ ਬਣ ਕਹਤਾ ਆਪਣੇ ਆਪ ਨੂੰ ਉਹਦੀ ਇਹ ਕਹੂਗਾ ਫੇਰ ਨਹੀਂ ਵੋਟਾਂ ਪੈਂਦੀਆਂ ਭੁੱਲ ਜਾ ਫਿਰ ਫਿਰ ਮੁੱਖ ਮੰਤਰੀ ਮੰਤਰੀ ਸਭ ਖਤਮ ਸਾਰਾ ਇੱਕੋ ਹੀ ਰਾਸ਼ਟਰਪਤੀ ਚਲਾਇਆ ਕਰੂਗਾ ਔਰ ਕੌਣ ਰਾਸ਼ਟਰਪਤੀ ਉਹੋ ਜਿਹੜੇ ਜਿਹੜੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਉਂਦੇ ਆ ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ ਕਿ ਹਿੰਦੂ ਸਿੱਖ ਹੋ ਜੇ ਮੈਂ ਕਹਾਂ ਨਾ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਜਿਹੜਾ ਵੀ ਦਾਣਾ ਸਿੱਟ ਦੋਗੇ ਉਗ ਜੂਗਾ ਪਰ ਨਫ਼ਰਤ ਦਾ ਬੀਜ ਇੱਥੇ ਉਗ ਨਹੀਂ ਸਕਦਾ ਮੈਂ ਇਹ ਕਹਾਂ ਨਫ਼ਰਤ ਦਾ ਬੀਜ ਉਗਣ ਵੀ ਨਹੀਂ ਦੇਣਾ ਅਸੀਂ ਇੱਥੇ ਇੱਥੇ ਅਸੀਂ ਸਾਡੇ ਹਿੰਦੂ ਸਿੱਖ ਭਾਈਚਾਰੇ ਤੇ ਗੋਲੀਆਂ ਵੀ ਚੱਲੀਆਂ ਬੰਬ ਵੀ ਫਟਿਆ ਪਰ ਸਾਡਾ ਭਾਈਚਾਰਾ ਨਹੀਂ ਟੁੱਟਿਆ ਅਸੀਂ ਆਪਣੀਆਂ ਈਦਾਂ ਅਸੀਂ ਆਪਣੇ ਗੁਰਪੁਰਬ ਅਸੀਂ ਆਪਣੀਆਂ ਰਾਮ ਨੌਮੀਆਂ ਅਸੀਂ ਆਪਣੇ ਹਨੂਮਾਨ ਜਨਮ ਦਿਨ ਇਕੱਠੇ ਮਨਾਉਂਦੇ ਆ ਸਾਰੇ ਸਾਨੂੰ ਨਹੀਂ ਤੁਸੀਂ ਤੋੜ ਸਕਦੇ ਕੋਸ਼ਿਸ਼ ਨਾ ਕਰਿਓ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਫਿੱਕ ਪਾਉਣ ਦੀ ਸੋ ਇਹਨਾਂ ਨੂੰ ਜਵਾਬ ਦਿਓ ਇਹਨਾਂ ਨੂੰ ਜਵਾਬ ਵੋਟ ਨਾਲ ਦਿੱਤਾ ਜਾ ਸਕਦਾ ਸੋ 1 ਜੂਨ ਨੂੰ ਝਾੜੂ ਵਾਲਾ ਬਟਨ ਦੱਬਣਾ ਤੇ ਮੈਂ ਇਸ ਨਗਰੀ 'ਚ ਆਇਆ ਮੈਂ ਚਾਹਨਾ ਮੇਰੀ ਦਿਲੋਂ ਇੱਛਾ ਹੈ 4 ਜੂਨ ਨੂੰ 8:00 ਵਜੇ ਟੀਵੀ ਵਾਲੇ ਆ ਜਾਂਦੇ ਨੇ ਸਾਡੇ 8:30 ਵਜੇ ਪਹਿਲਾ ਰੁਝਾਨ ਆ ਜਾਂਦਾ ਮੈਂ ਚਾਹਨਾ ਕਿ ਪਹਿਲਾ ਰੁਝਾਨ ਇਹ ਗੁਰੂ ਕੀ ਨਗਰੀ ਤੋਂ ਆਵੇ ਆ ਮਾਝੇ ਵਾਲੇ ਪਾਸਿਓਂ ਆਵੇ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ ਇਨਕਲਾਬ ਇੰਨਾਂ ਗਲੀਆਂ 'ਚ ਇੰਨਾਂ ਪਤਾ ਨਹੀਂ ਕਿਹੜੀਆਂ-ਕਿਹੜੀਆਂ ਗਲੀਆਂ 'ਚ ਭਗਤ ਸਿੰਘ ਹੋਰੀ ਫਿਰਦੇ ਰਹੇ ਹੋਣਗੇ ਉਹਨਾਂ ਦੀ ਚਰਨ ਛੋਪਾ ਪ੍ਰਾਪਤ ਧਰਤੀ ਹੈ ਇੱਥੋਂ ਭਗਤ ਸਿੰਘ ਹੋਰੀ ਪਰਚੇ ਛਾਪਦੇ ਹੁੰਦੇ ਸੀ ਰਾਤ ਨੂੰ ਪਰਚੇ ਚੋਰੀਆਂ ਵੰਡਣੇ ਪੈਂਦੇ ਸੀ ਉਹਨਾਂ ਨੇ ਤਾਂ ਕਿੰਨਾ ਭੇਸ ਬਦਲ ਬਦਲ ਕੇ ਇਨਕਲਾਬ ਲਿਆਤਾ ਉਹ ਜਿਹੜੇ ਇਨਕਲਾਬ ਦੀ ਆਪਾਂ ਗੱਲ ਕਰਦੇ ਆ ਉਹਦੇ ਵਾਸਤੇ ਤਾਂ ਇੱਕ ਬਟਣੀ ਦੱਬਣਾ ਕੋਈ ਗੋਲੀ ਨਹੀਂ ਚਲਾਉਣੀ ਕੋਈ ਪਰਚਾ ਨਹੀਂ ਵੰਡਣਾ ਸਿਰਫ ਇੱਕ ਬਟਨ ਦੱਬਣਾ ਹੈ ਇਨ੍ਹਾਂ ਗਲੀਆਂ 'ਚ ਕਿਹੜੇ-ਕਿਹੜੇ ਗੁਰੂ ਸਾਹਿਬ ਇੱਥੇ ਚਰਨਛੋਪਾ ਪ੍ਰਾਪਤ ਨੇ ਇਨ੍ਹਾਂ ਗਲੀਆਂ 'ਚ ਚੰਦਰਸ਼ੇਖਰ ਯਾਦ ਹੋਈ ਜਦੋਂ ਲੜਾਈ ਲੜ ਰਹੇ ਹੋਣਗੇ ਰਾਜਗੁਰੂ ਸੁਖਦੇਵ ਹੋਰੀ ਕਿੰਨਾ ਵਾਰ ਮਦਨ لال ਢੀਂਗਰਾ ਸਾਹਿਬ ਦਾ ਆਪਦਾ ਆਪਦਾ ਲੱਕ ਹੈ ਕਿੰਨਾ ਕਿਨਾ ਕਾਲ ਨਾ ਕਾਲੀਆਂ ਤੇ ਸਾਨੂੰ ਯਾਰ ਵੋਟਰ ਕਾਰਡ ਲੈ ਕੇ ਦੇਤਾ ਤੇ ਵੋਟਰ ਕਾਰਡ ਸਾਥੋਂ ਖੋਣ ਨੂੰ ਫਿਰਦੇ ਨੇ ਕਿ ਵੋਟਰ ਕਾਰਡ ਕਿਸੇ ਕੰਮ ਦੇ ਹੀ ਨਹੀਂ ਰਹੂਗਾ ਅਸੀਂ ਵੋਟੇ ਨਹੀਂ ਪੈਣ ਦੇਣੀ ਆ ਅੰਗਰੇਜ਼ਾਂ ਦਾ ਰਾਜ ਆ ਗਿਆ ਫਿਰ ਉਹੀ ਗੱਲ ਸੋ ਵੀਰੋ ਇਹ ਗੱਲ ਮੇਰੀ ਸਮਝ ਲਿਓ ਇਹ ਨਫਰਤ ਦੀ ਰਾਜਨੀਤੀ ਕਰਦੇ ਆਪਾਂ ਨਫਰਤ ਦੀ ਰਾਜਨੀਤੀ ਤੇ ਜਵਾਬ ਭਾਈ ਚਰਨ ਨਾਲ ਦੇਣਾ ਦੋਨੋਂ ਹੱਥ ਉੱਪਰ ਚੱਕ ਕੇ ਤੋਂ ਨਾ ਰੇ ਐਸੇ ਲਾਉਣੇ ਨੇ ਕਿ ਇਹਨਾਂ ਦੇ ਸ਼ੀਸ਼ੇ ਹਿੱਲ ਜਾਣ ਇਹਨਾਂ ਦੇ ਜਿਹੜੇ ਨਫਰਤਾਂ ਵਾਲੇ ਨੇ ਇਹ ਇਨਕਲਾਬ ਇਨਕਲਾਬ ਜਿੰਦਾਬਾਦ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਬੋਲੇ ਸੋਨਹਿਰਾ ਬੋਲੇ ਧੰਨਵਾਦ ਕਰ ਤਾਲੀਆਂ ਨਾਲ ਆਪਾਂ ਸਾਰਿਆਂ ਦੇ ਆਪਣੇ ਆਪਣੇ ਪ੍ਰਿਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪਹਿਲਾਂ ਤੇ ਮਾਝੇ ਦੀ ਧਰਤੀ ਤੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਆਉਣ ਤੇ ਜੀ ਆਇਆਂ ਕਹਿੰਦੇ ਆ ਬਸ ਜ਼ਿਆਦਾ ਨਹੀਂ ਬੋਲਣਾ ਮਾਨ ਸਾਹਿਬ ਤੁਸੀਂ ਜਿਹੜੀ ਗੱਲ ਕਹੀ ਹੈ ਕਿ ਪਹਿਲਾ ਉਜਾਣ ਜਿਹੜਾ ਅੰਮ੍ਰਿਤਸਰ ਦਾ ਜਾਊਗਾ ਤੁਸੀਂ ਦੇਖਿਓ ਕੀ ਬਣਦਾ ਪਹਿਲਾ ਉਜਾਣ ਅੰਮ੍ਰਿਤਸਰ ਦਾ ਜਾਊਗਾ ਤੁਹਾਡੀ ਤੁਹਾਡੀ ਪੱਗ ਜਿਹੜੀ ਉੱਚੀ ਹੋਊਗੀ 13 ਦੇ 13 ਲੋਕ ਸਭਾ ਵਿੱਚ ਜਾਵਾਂਗੇ ਤੁਹਾਡੇ 13 ਦੇ 13 ਹੱਥ ਬਣਾਗੇ ਉਹ ਪੰਜਾਬ ਦੇ ਜਿਹੜੇ ਉੱਥੇ ਹੱਕ ਨੇ ਪੰਜਾਬ ਦੇ ਹਿੱਤ ਜਿਹੜੇ ਆ ਉਹਨਾਂ ਦੀ ਲੜਾਈ ਲੜਾਂਗੇ ਤੁਹਾਡਾ ਅੰਮ੍ਰਿਤਸਰ ਦਾ ਉਨਤੇ ਬਹੁਤ ਧੰਨਵਾਦ आईदा ही अठी ते सींदी नी फेर फेरा बाथ दियो बस देखी जाओ तुई मझैलियां नु एक अलग कदम कर दिया गलो माळा माळा ओ मझैलियां दे तेल पा दे, दे देखो लोगों को अक्सर कहते सुना है जिंदा रहे तो फिर मिलेंगे लोगों को अक्सर कहते सुना है कि जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे जदौ मर्जी बुला लियो मैं आऊंगा ਜਦੋਂ ਮਰਜ਼ੀ ਮੇਰੀ ਡਿਊਟੀ ਲਾ ਦਿਓ ਮੈਂ ਆਉਂਗਾ ਜਿੰਨੀ ਵਾਰੀ ਬੁਲਾਓਗੇ ਮੈਂ ਆਉਂਗਾ ਕਿਉਂਕਿ ਮੈਂ ਪੰਜਾਬ ਵਾਸਤੇ ਆ ਰਿਹਾ ਮੇਰਾ ਕੋਈ ਆਪਦਾ ਨਿੱਜੀ ਕੰਮ ਨਹੀਂ ਮੈਂ ਕੋਈ ਬੱਸਾਂ ਜਿੱਸਾ ਨਹੀਂ ਪਾਉਣਾ ਮੈਂ ਕੋਈ ਰੇਤ ਦੇ ਖੱਡਾ ਜਿੱਸਾ ਨਹੀਂ ਪਾਉਣਾ ਮੈਂ ਕੋਈ ਨਜਾਇਜ਼ ਕੰਮ ਨਹੀਂ ਕਰਨਾ ਮੈਂ ਤਾਂ ਪੰਜਾਬ ਦੇ ਲੋਕਾਂ ਦੇ ਦੁੱਖ ਸੁੱਖਾਂ 'ਚ ਹਿੱਸਾ ਪਾਉਣਾ ਹੈ ਉਹਨਾਂ ਦੁੱਖ ਸੁੱਖਾਂ 'ਚ ਮੈਂ ਹਿੱਸਾ ਪਾਉਂਗਾ ਵੰਡਾਉਂਗਾ ਦੁੱਖ ਵੰਡਾਉਣ ਨਾਲ ਅੱਧੇ ਰਹਿ ਜਾਂਦੇ ਆ ਖੁਸ਼ੀਆਂ ਵੰਡਣ ਨਾਲ ਦੁਗਣੀਆਂ ਹੋ ਜਾਂਦੀਆਂ ਅਸੀਂ ਤੁਹਾਡੇ ਦੁੱਖ ਸੁੱਖ 'ਚ ਨਾਲ ਖੜਾਂਗੇ ਖੜਦੇ ਵੀ ਆਇਆ ਦੋ ਸਾਲ ਹੋ ਗਏ ਸੋ ਮੈਨੂੰ ਅੱਜ ਬਹੁ ਤੇ ਮੈਨੂੰ ਚੰਗਾ ਲੱਗਿਆ ਕਿ ਜਿੱਥੋਂ ਸ਼ੁਰੂਆਤ ਹੋਈ ਹੈ ਮਾਝੇ ਦੀ ਜਿਹੜੀ ਇਹ ਧਰਤੀ ਹੈ ਅੱਜ ਮਾਝੇ ਤੋਂ ਸ਼ੁਰੂ ਕੀਤਾ ਸੀ ਕੱਲ ਨੂੰ ਵੀ ਇੱਧਰੀ ਆ ਮੈਂ ਦੋ ਤਿੰਨ ਦਿਨ ਇੱਧਰੀ ਆ ਸੋ ਜਿੱਥੇ ਕਹੋਗੇ ਉੱਥੇ ਜਾਵਾਂਗੇ ਡਿਊਟੀ ਲੱਗੂ ਉੱਥੇ ਜਾਵਾਂਗੇ ਤੇ ਬਸ ਤੁਸੀਂ ਇਸੇ ਤਰ੍ਹਾਂ ਪਿਆਰ ਸਤਿਕਾਰ ਰੱਖਿਓ ਕਿਸੇ ਨੂੰ ਮੰਦਾ ਨਹੀਂ ਬੋਲਣਾ ਕਿਸੇ ਦੇ ਘਰ ਮੂਰੇ ਜਾ ਕੇ ਚੀਕ ਨਹੀਂ ਮਾਰਨੀ ਕਿਸੇ ਨੂੰ ਕਮੈਂਟ ਦੇ ਵਿੱਚ ਆਪਾਂ ਮਾੜਾ ਨਹੀਂ ਲਿਖਣਾ ਉਹ ਤਾਂ ਉਹ ਤਾਂ ਪਾਲਦੇ ਨੇ ਉਹ ਤਾਂ ਲੜਾਈ ਪਾਲਦੇ ਫਿਰਦੇ ਆ ਜਿਹੜਾ ਮਾੜਾ ਪਹਿਲਵਾਨ ਹੁੰਦਾ ਨਾ ਉਹ ਦੰਦੀਆਂ ਦੰਦੀਆਂ ਵੱਢਣ ਲੱਗ ਜਾਂਦਾ ਫਿਰ ਜਦੋਂ ਹਾਰਦਾ ਹੁੰਦਾ ਉਹ ਉਹ ਜੋ ਇਸ ਕਰਕੇ ਉਹ ਤਾਂ ਹਾਰਦੇ ਨੇ ਉਹ ਤਾਂ ਹਾਰ ਕੇ ਲੜਾਈ ਭਾਲਦੇ ਨੇ ਉਹ ਤਾਂ ਉਹ ਤਾਂ ਰੌਂਡ ਪਾਉਣ ਨੂੰ ਫਿਰਦੇ ਆ ਠੀਕ ਹੈ ਨਾ ਆਪਾਂ ਕੋਈ ਲੜਨਾ ਨਹੀਂ ਕਹ ਚੰਗਾ ਭਾਈ ਤੂੰ ਸਹੀ ਹੈ ਬਸ ਐਨਾ ਕਹਿ ਦੋ ਰਿਜ਼ਲਟ ਵਾਲੇ ਦਿਨ ਦੇਖੋਗਾ ਭਾਈ ਬਸ ਐਨਾ ਕਹਿ ਦਿਓ ਨਾੜ ਕੰਦੇ ਤੇ ਤੁਹਾਨੂੰ ਇਹ ਪੈਸੇ ਦੇਣ ਆਉਣਗੇ ਇਹਨਾਂ ਕੋਲ ਪੈਸੇ ਬਹੁਤ ਆ ਥੋੜੀ ਲੁੱਟੇ ਹੋਇਆ ਤੁਹਾਨੂੰ ਪੈਸੇ ਦੇਣ ਆਉਣਗੇ ਜਦੋਂ ਪੈਸੇ ਦੇਣਾ ਹੈ ਅੰਮ੍ਰਿਤਸਰੀਓ ਮੇਰੇ ਹੱਥ ਬਨ ਕੇ ਬੇਨਤੀ ਹੈ ਜਵਾਬ ਨਾ ਦੇ ਦਿਓ ਕਿਤੇ ਮਨਾ ਨਹੀਂ ਕਰਨਾ ਲక్ష్ਮੀ ਨਹੀਂ ਮੋੜੀਦੀ ਹੁੰਦੀ ਥੋੜੇ ਹੀ ਨੇ ਥੋੜੇ ਹੀ ਨੇ ਇਹਨਾਂ ਨੇ ਕਿਹੜਾ ਨਰਮਾ ਵਿੱਚ ਐ ਬਸ ਪੈਸੇ ਫੜ ਕੇ ਕਹਿ ਦਿਓ ਵੀ ਹਾਂ ਤੇ 1 ਜੂਨ ਨੂੰ ਪੋਲਿੰਗ ਬੂਥ ਵਾਲੇ ਦਿਨ ਝਾੜੂ ਵਾਲਾ ਬਟਨ ਦਬਕੇ ਕਰ ਦਿਓ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ ਬਾਕੀ ਨੂੰ ਮਾਫ ਆ ਬਹੁਤ ਸਮਝਦਾਰ ਇਲਾਕਾ ਹੈ ਵੀ ਬਹੁਤ ਸਮਝਦਾਰ ਇਲਾਕਾ ਹੈ ਬਹੁਤ ਸਮਝਦਾਰ ਇਲਾਕਾ ਹੈ ਬਹੁਤ-ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸਤਿ ਸ੍ਰੀ ਅਕਾਲ ਨਮਸਕਾਰ ਸਾਰਨਵੀਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੌਲੀ ਜਾਇਓ ਰਾਮ ਨਾਲ ਜਾਇਓ ਬਜ਼ੁਰਗ ਵੀ ਨੇ